ਬਸ ਸੈਂਟਰ ਪਾ ਲਿਆ ਮੈਂ।
ਹਾਂਜੀ।
ਹਾਂਜੀ ਸਾਥੀਓ, ਮੇਰਾ ਨਾਮ ਹਰਪ੍ਰੀਤ ਕੌਰ ਧੂਰੀ, ਨਾਰੀ ਏਕਤਾ ਜਬਰ ਵਿਰੋਧੀ ਫਰੰਟ ਦੀ ਸੂਬਾ ਪ੍ਰਧਾਨ, ਜੋ ਮਜ਼ਦੂਰ ਔਰਤਾਂ ਦੀ ਜਥੇਬੰਦੀ ਆ। ਨਾਲ ਹੀ ਸਾਡੇ ਜਬਰ ਵਿਰੋਧੀ ਫਰੰਟ ਦੇ ਆਗੂ ਖੜੇ ਨੇ ਦਰਸ਼ਨ ਸਿੰਘ ਸੰਧੂ, ਨਾਲ ਕੁਲਦੀਪ ਸਿੰਘ, ਮਲਕੀਤ ਸਿੰਘ ਸਾਥੀ ਖੜੇ ਨੇ ਨਾਲ ਸਾਡੇ। ਸੋ ਸਾਥੀਓ, ਅੱਜ ਅਸੀਂ ਧੂਰੀ ਦੇ ਵਿੱਚ ਖੜੇ ਆ, ਰਾਮਬਾਗ ਦੇ ਵਿੱਚ। ਸੋ ਇਹ ਇੱਕ ਸਾਡੇ ਬਾਬਾ ਸਾਹਿਬ ਨੇ ਸਾਨੂੰ ਜਿਹੜਾ ਔਰਤਾਂ ਨੂੰ ਖਾਸ ਕਰਕੇ ਅਧਿਕਾਰ ਕੇ ਲੈ ਕੇ ਦਿੱਤਾ ਬੋਲਣ ਦਾ, ਮਰਦਾਂ ਦੇ ਬਰਾਬਰ ਬੈਠਣ ਦਾ। ਸੋ ਸਾਥੀਓ, ਇਹਦੇ ਵਿਚਕਾਰ ਕੁਝ ਕੁ ਜਿਹੜੇ ਮਰਦ ਪ੍ਰਧਾਨ ਕਹਾਉਂਦੇ ਨੇ ਆਪਦੇ ਆਪ ਨੂੰ, ਉਹਨਾਂ ਨੇ ਮੈਨੂੰ ਗਲਤ ਸ਼ਬਦਾਵਲੀ ਬੋਲੀ ਆ। ਮੇਰੇ ਕੋਲੇ ਵਿਦ ਪ੍ਰੂਫ ਪਿਆ। ਉਹ ਪ੍ਰੂਫਾਂ ਦੇ ਆਧਾਰ ਤੇ ਮੈਂ ਪੁਲਿਸ ਪ੍ਰਸ਼ਾਸਨ ਸੰਗਰੂਰ, SSP ਸਾਹਿਬ, SHO ਆਪਣਾ ਛਾਜਲੀ ਥਾਣਾ, ਉੱਥੇ ਮੇਰੀ ਦਰਖਾਸਤ ਚੱਲਦੀ ਆ, ਸਾਈਬਰ ਕ੍ਰਾਈਮ ਦੇ ਵਿੱਚ ਦਰਖਾਸਤ ਚੱਲਦੀ ਆ। ਮੈਂ ਮੰਗ ਕਰਦੀ ਹਾਂ ਉਹ 'ਤੇ ਬਣਦੀ ਕਾਰਵਾਈ ਬੰਦੇ ਤੇ ਹੋਣੀ ਚਾਹੀਦੀ ਆ, ਉਹਦੇ ਹੁਣੀ ਨੱਥ ਪੈਣੀ ਚਾਹੀਦੀ ਤਾਂ ਜੋ ਅੱਗੇ ਨਾ ਉਹ ਵੱਧ ਸਕੇ। ਸੋ ਇਸ ਕਰਕੇ ਇਹ ਗੱਲਾਂ ਨਾਲ ਹੀ ਅੱਗੇ ਵੱਧਦੀਆਂ ਨੇ ਤੇ ਸਾਡੀਆਂ ਧੀਆਂ ਦੇ ਸ਼ੋਸ਼ਣ ਹੁੰਦੇ ਨੇ, ਬਲਾਤਕਾਰ ਹੁੰਦੇ ਨੇ, ਫਿਰ ਸਾਡੀਆਂ ਧੀਆਂ ਨੂੰ ਮਾਰਿਆ ਜਾਂਦਾ ਤੇ ਫਿਰ ਅਸੀਂ ਧਰਨੇ ਮੁਜ਼ਾਹਰੇ ਲਾਉਂਦੇ ਹਾਂ। ਅੱਜ ਮੇਰੇ ਨਾਲ ਹੋਇਆ, ਮੇਰੇ ਇਕੱਲੀ ਨਾਲ ਨਹੀਂ, ਪੂਰੇ ਪੰਜਾਬ ਦੀਆਂ ਭੈਣਾਂ ਨਾਲ ਇਹ ਗੱਲ ਹੋਈ ਆ। ਸੋ ਸਾਥੀਓ, ਇੱਕ ਸੰਤੋਸ਼ ਰਾਣੀ ਲਹਿਰੇ ਗਾਗੇ ਤੋਂ, ਜੋ ਕਿ ਸੋਸ਼ਲ ਮੀਡੀਆ ਤੇ ਗਰੋਹ ਦੱਸ ਰਹੀ ਆ, ਬਹੁਤ ਜ਼ਿਆਦਾ ਗਲਤ ਬੋਲ ਰਹੀ ਆ। ਮੈਂ ਉਹਨੂੰ ਵੀ ਕਹਿਣਾ ਚਾਹੁੰਦੀ ਆ, ਭੈਣ ਮੇਰੀਏ, ਜਿਹਦੇ ਤੜੇ ਚੜੀ ਹੋਈ ਆ, ਬਹੁਤ ਗਲਤ ਚੜੀ ਹੋਈ ਆ। ਮਤਲਬ ਕਿ ਤੇਰਾ ਜਿਹੜਾ ਮਸਲਾ ਉਹ ਵੱਖ ਆ, ਜਿਹੜਾ ਸਾਡਾ ਮਸਲਾ ਜਿਹੜੇ ਤੇਰੇ ਮੋਢੇ ਤੇ ਧਰ ਕੇ ਚਲਾਈ ਜਾ ਰਹੀ ਆ, ਉਹ ਸਾਨੂੰ ਸਾਰਾ ਪਤਾ। ਸੋ ਇਸ ਕਰਕੇ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਆ ਪੁਲਿਸ ਪ੍ਰਸ਼ਾਸਨ ਸੰਗਰੂਰ ਨੂੰ, ਜਿਹੜੇ ਸਾਡੇ ਆਗੂਆਂ ਤੇ ਪ੍ਰੇਮ ਸਿੰਘ ਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ ਤੇ ਅੱਗੇ ਸਾਡੇ ਬਾਰੇ ਸੋਸ਼ਲ ਮੀਡੀਆ ਤੇ ਸਾਨੂੰ ਬਦਨਾਮ ਕੀਤਾ ਜਾ ਰਿਹਾ, ਉਹਨਾਂ ਤੇ ਨੱਥ ਪਾਈ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਨਹੀਂ ਅੱਜ ਮੇਰੀਆਂ ਭੈਣਾਂ, ਬੀਬੀਆਂ ਤੇ ਜੁਝਾਰੂ ਸਾਥੀ ਪਹੁੰਚੇ ਨੇ। ਅੱਜ ਅਸੀਂ ਕੁਝ ਕੁ ਜਾਣੇ ਪਹੁੰਚੇ ਹਾਂ, ਫਿਰ ਅਸੀਂ ਜੇ ਸਾਡੀ ਨਾ ਸੁਣਵਾਈ ਹੋਈ, ਵੱਡੇ ਪੱਧਰ ਤੇ ਇਕੱਠ ਕਰਾਂਗੇ, ਇਹਨਾਂ ਦਾ ਮੂੰਹ ਤੋੜ ਜਵਾਬ ਦੇਵਾਂਗੇ। ਇਹ ਅਖੌਤੀ ਜਿਹੜੇ ਮਤਲਬ ਕਿ ਭੱਦਾ ਸ਼ਬਦ ਦੀ ਬੋਲਦੇ ਨੇ ਜਿਹੜੇ ਮਤਲਬ ਕਿ ਮਰਦ ਪ੍ਰਧਾਨ, ਇਹ ਮਰਦ ਪ੍ਰਧਾਨਾਂ ਨੂੰ ਦਿਖਾਵਾਂਗੇ ਕਿ ਔਰਤ ਨੂੰ ਕਿਵੇਂ ਪੈਰ ਦੀ ਜੁੱਤੀ ਸਮਝੀਦਾ। ਸੋ ਸਾਥੀਓ, ਹਜੇ ਮੈਨੇ ਸੁਨੇਹਾ ਨਹੀਂ ਲਾਇਆ ਹੈਗਾ, ਹਜੇ ਤਾਂ ਇਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਗੱਲ ਚੱਲ ਰਹੀ ਆ। ਪੂਰੇ ਪੰਜਾਬ ਨੂੰ ਹਰਾਸਮੈਂਟ ਨਹੀਂ ਕਰਨਾ, ਕਿਉਂਕਿ ਸਾਡਾ ਪੰਜਾਬ ਪਹਿਲਾਂ ਹੀ ਮਤਲਬ ਕਿ ਨੁੱਚੜਿਆ ਪਿਆ ਸੀ, ਹੋਰ ਨਹੀਂ ਇਹ ਕੰਮ ਕਰਨਾ ਚਾਹੁੰਦੇ। ਸੋ ਸਾਥੀਓ, ਬਹੁਤ ਜ਼ਿਆਦਾ ਤੁਹਾਡੇ ਫੋਨ ਆਏ ਨੇ ਮੈਨੂੰ, ਅਸੀਂ ਦੱਸਾਂਗੇ ਜਦੋਂ ਤੁਹਾਡੀ ਲੋੜ ਪਈ। ਤੁਹਾਡੀ ਭੈਣ ਹਰਪ੍ਰੀਤ ਕੌਰ ਧੂਰੀ ਨਾ ਅੱਜ ਨੀਵੀਂ ਪੈਣ ਦੇਵੇ ਤੁਹਾਡੀ, ਨਾ ਕੱਲ ਪੈਣ ਦੇਵੇ। ਅਸੀਂ ਤਰਕ ਦੇ ਆਧਾਰ ਤੇ ਗੱਲ ਕਰਦੇ ਹਾਂ ਤੇ ਤਰਕ ਦੇ ਆਧਾਰ ਤੇ ਅਸੀਂ ਕਾਨੂੰਨੀ ਤੌਰ ਤੇ ਕਾਰਵਾਈ ਦੀ ਮੰਗ ਕਰਦੇ ਹਾਂ।
Thank.